Sarbjit sangrurvi ਦੀਰਚਨਾ। ਦਫ਼ਤਰ ਨਹੀਂ ਜਾਣਾ ਤੁਹਾਨੂੰ ਦੇਰ ਹੋ ਗਈ, ਦਫ਼ਤਰ ਨਹੀਂ ਜਾਣਾ ਤੁਹਾਨੂੰ ਦੇਰ ਹੋ ਗਈ, ਦਫ਼ਤਰ ਨਹੀਂ ਜਾਣਾ ਤੁਹਾਨੂੰ ਦੇਰ ਹੋ ਗਈ, ਆਫਿਸ ਨਹੀਂ ਜਾਣਾ ਤੁਹਾਨੂੰ ਦੇਰ ਹੋ ਗਈ। ਜਾਗ ਜਾਓ ਡੈਡੀ ਜੀ ਸਵੇਰ ਹੋ ਗਈ, ਜਾਗ ਜਾਓ ਡੈਡੀ ਜੀ ਸਵੇਰ ਹੋ ਗਈ, ਜਾਗ ਜਾਓ ਡੈਡੀ ਜੀ ਸਵੇਰ ਹੋ ਗਈ, ਜਾਗ ਜਾਓ ਡੈਡੀ ਜੀ ਸਵੇਰ ਹੋ ਗਈ। ਆਫਿਸ ਨਹੀਂ ਜਾਣਾ ਤੁਹਾਨੂੰ ਦੇਰ ਹੋ ਗਈ, ਦਫ਼ਤਰ ਨਹੀਂ ਜਾਣਾ ਤੁਹਾਨੂੰ ਦੇਰ ਹੋ ਗਈ, ਕੰਮ ਤੇ ਨਹੀਂ ਜਾਣਾ ਤੁਹਾਨੂੰ ਦੇਰ ਹੋ ਗਈ। ਜਾਗ ਜਾਓ ਜਲਦੀ ਤੁਸੀਂ ਤਿਆਰ ਡੈਡੀ ਜੀ, ਜਾਗ ਜਾਓ ਜਲਦੀ ਹੋ ਜਾਓ ਤਿਆਰ ਡੈਡੀ ਜੀ। ਅੱਜ ਨਹੀਂ ਹੈਗਾ ਐਤਵਾਰ ਡੈਡੀ ਜੀ, ਅੱਜ ਨਹੀਂ ਹੈਗਾ ਐਤਵਾਰ ਡੈਡੀ ਜੀ।